ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਦੁਨੀਆ ਦੇ ਹਰ ਦੇਸ਼ ਦੀ ਆਪਣੀ ਇੱਕ ਬੋਲੀ ਹੈ ਇਸ ਵਕਤ ਦੁਨੀਆ ਵਿੱਚ 7000 ਦੇ ਕਰੀਬ ਬੋਲੀ ਬੋਲੀ ਜਾ ਰਹੀ ਹੈ ਅੰਗਰੇਜ਼ਾਂ ਨੇ ਸਾਰੀ ਦੁਨੀਆ ਤੇ ਰਾਜ ਕੀਤਾ ਹੈ ਅੰਗਰੇਜ਼ ਅੰਗਰੇਜ਼ੀ ਵਰਗੀ ਇੰਟਰਨੈਸ਼ਨਲੀ ਬਲਕਿ ਯੂਨੀਵਰਸਲ ਕਾਸਮੋਪੋਲਿਟਨ ਲੈਂਗੁਏਜ ਆਫ ਦਾ ਵਰਲਡ ਤਮਾਮ ਦੁਨੀਆ ਦੀ ਕਾਸਮੋਪੋਲਿਟਨ ਲੈਂਗੁਏਜ ਹੈ ਅੰਗਰੇਜ਼ੀ ਅੱਜ ਦੁਨੀਆ ਦੇ ਹਰ ਕੋਨੇ ਦੇ ਵਿੱਚ ਪੰਜਾਬੀ ਬੈਠਾ ਹੈ ਪੰਜਾਬੀ ਵਸ ਰਿਹਾ ਹੈ ਦੋਸਤੋ ਪੰਜਾਬੀ ਵਰਗੀ ਮਿੱਠੀ ਔਰ ਪਿਆਰੀ ਬੋਲੀ ਦੁਨੀਆ ਵਿੱਚ ਕਿਤੇ ਵੀ ਖਣ ਨਹੀਂ ਮਿਲਦੀ ਇਹੋ ਪੰਜਾ ਦਰਿਆਵਾਂ ਦਾ ਦੇਸ਼ ਮੇਰਾ ਸਵਰਗੋਂ ਵੱਧ ਕੇ ਇਸ ਦੀ ਛਾਂ ਯਾਰੋ ਇੱਥੇ ਗੋਰੀਆਂ ਸ਼ੀਨੀਆਂ ਸਰਬ ਜੀਆਂ ਅਤੇ ਗੱਭਰੂ ਸ਼ੈਲ ਜਵਾਨ ਯਾਰੋ ਇੱਥੇ ਲੋਕ ਵਸਦੇ ਨੇਰੇ ਦੁੱਧ ਤੋਤੇ ਦਿਲ ਸਾਫ਼ ਕਫੂਰ ਸਮਾਨ ਯਾਰੋ ਵਰ ਸ਼ਾਪੇ ਬੁੱਲੀ ਨਹੀਂ ਆਖਿਆ ਸੀ ਡਾਢੀ ਮਿੱਠੀ ਹੈ ਇਹਦੀ ਜ਼ੁਬਾਨ ਯਾਰੋ ਦੋਸਤੋ ਮੈਨੂੰ ਇੱਕ ਲਘੂ ਕਥਾ ਯਾਦ ਆਈ ਹੈ ਇਕ ਨੌਜਵਾਨ ਰੋਜ਼ੀ-ਰੋਟੀ ਵਾਸਤੇ ਪਰਦੇਸਾਂ ਵਿੱਚ ਗਿਆ 20 ਸਾਲ ਬਾਅਦ ਆਪਣੀ ਪੁਰਵਤਨ ਪੜਤਿਆ ਉਸ ਦੇਸ਼ ਦੀ ਬੋਲੀ ਬੋਲੇ ਜਿੱਥੇ 20 ਸਾਲ ਰਹਿ ਕੇ ਆਇਆ ਸੀ ਇੱਕ ਦਿਨ ਉਹਦੀ ਮਾਂ ਨੇ ਉਹਦੇ ਦੋਸਤ ਨੂੰ ਪੁੱਛਿਆ ਮੇਰਾ ਪੁੱਤਰ ਕੀ ਬੋਲਦਾ ਹੈ ਉਹਦੇ ਦੋਸਤ ਨੇ ਕਿਹਾ ਮਾਂ ਤੇਰਾ ਪੁੱਤਰ ਉਸ ਦੇਸ਼ ਦੀ ਬੋਲੀ ਬੋਲਦਾ ਹੈ ਜਿੱਥੇ 20 ਸਾਲ ਰਹਿ ਕੇ ਆਇਆ ਹੈ ਉਹਦੀ ਮਾਂ ਨੇ ਦੋ ਹੱਥੜ ਮਾਰੀ ਉਹਦੀ ਮਾਂ ਨੇ ਸਿਰ ਕੱਢ ਲਿਆ ਉੱਚੀ-ਉੱਚੀ ਰੋਣ ਲੱਗ ਪਈ ਕਹਿਣ ਲੱਗੀ ਤੇਰੀ ਮਾਂ ਸਦਾ ਵਾਸਤੇ ਮਰ ਗਈ ਆਪਣੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰੋ ਆਪਣੀ ਪੰਜਾਬੀ ਮਾਂ ਬੋਲੀ ਨੂੰ ਤਖਤ ਉੱਤੇ ਬਿਠਾਓ ਆਪਣੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਜੋੜੋ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਓ ਪ੍ਰਵਾਸੀ ਵੀਰੋ ਭੁੱਲਣ ਨਾ ਜਾਓ ਮਾਂ ਪੰਜਾਬੀ ਨੂੰ ਰੱਖ ਰੱਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ